ਕਿ ਚੜ ਗਈ?
ਚੜ ਗਈ ਸਮਝ ਤੂੰ।
ਦਸੰਬਰ ਸੱਚ ਖਤਮ ਹੋਣ ਵਾਲਾ ਤੇ ਵੱਟ ਕੇ ਪੈਸੇ ਪਰੇ ਕਰ। ਉਰੇ ਆ ਕਾਲੇ, ਇੱਕ ਮਿੰਟ ਮੇਰੀ ਗੱਲ।
ਨਹੀਂ, ਪੂਛ ਬਹੁਤ ਛੋਟੀ। ਮੈਂ ਮੰਗਿਆ 60।
ਠੀਕ ਹੈ।
ਮੈਂ ਕਿਹਾ ਬਈ ਮੰਗਣ ਨੂੰ ਭਾਵੇਂ ਲੱਖ ਮੰਗ ਲਓ, ਵੇਖਣਾ ਮਾਲ ਮੁੱਲ ਹੀ ਹੈ।
ਮਾਲ ਮੁੱਲ।
ਠੀਕ ਹੈ ਭੂਮੇ, ਤੈਨੂੰ ਪਤਾ ਮੈਂ ਜੇ ਹੁਣ ਥੱਲੇ ਆਉਂਦਾ ਤਾਂ ਅਗਲਾ ਰਾਹ ਵੀ ਨਹੀਂ ਦਿੰਦਾ।
ਤੂੰ ਵੀ ਬੇਲੀ ਆ ਮੇਰਾ।
ਮੈਂ ਇੱਕ ਵਾਰੀ ਬਾਈ ਮੇਰੀ ਗੱਲ
ਦੁਸ਼ਮਣ ਇਹ ਵੀ ਨਹੀਂ ਆਪਣਾ। ਠੀਕ ਆ ਕਿ ਨਹੀਂ?
ਸਹੀ ਹੈ, ਸਹੀ ਹੈ, ਸਹੀ ਹੈ।
ਭੂਮੇ, ਮੈਂ ਕਿਹਾ ਬਾਈ ਨੂੰ, ਮੈਂ ਕਿਹਾ 25,000 ਨਾ, ਮੈਂ ਘੱਟ ਨਾ ਵੱਧ। ਬਾਈ ਕਹਿੰਦਾ 35 ਦਾ, ਉਹ ਬਾਈ
25.5 ਦਾ ਦੇ। ਹੈ।
ਨੇੜੇ ਤੇੜੇ ਵੀ ਨਹੀਂ ਹੋਣਾ।
ਹੋਰ?
ਤੂੰ ਇੱਧਰ ਗੱਲ ਕਰੋ ਤਾਂ ਵੇ ਚੱਲੀ ਜਾਣਾ ਉਹਨਾਂ ਦਾ।
ਹੋਰ ਫਿਰ ਕੋਈ ਪੱਕੀ ਜਿਹੀ ਗੱਲ ਕਰ ਦੇ ਹੈ, ਦੱਸ ਫਿਰ ਛੱਡ ਕੇ।
ਪੱਕੀ ਗੱਲ ਤੇ ਨੇੜੇ ਆਓ ਤਾਂ ਫੇਰ ਹੀ ਪੱਕੀ ਗੱਲ ਕਰੂੰਗਾ।
ਆ ਲੈ ਯਾਰ, 26,000 ਦਾ ਦੇ ਹੈ।
ਮੈਂ ਤਾਂ ਗੱਲ ਤੁਹਾਡੀ ਮੋੜਦਾ ਨਹੀਂ ਹੁੰਦਾ ਤੇ ਨਾ ਕਿਤੇ ਮੋੜੀ ਆ। ਹੋਰ ਬਾਈ ਕੀ ਹਾਲ ਆ? ਜੇ ਦਿੰਦੇ ਆ ਪੁੱਛ ਲੈ ਨਹੀਂ।
30 ਤੋਂ ਥੱਲੇ ਹੋ ਬਾਈ, ਉਹ ਨਹੀਂ ਚੜਦਾ ਹੁਣ ਤਾਂ।
ਨਾ ਚੜੇ, ਆਪਾਂ ਕਿਹੜਾ ਝੋਲੀ 'ਚ ਰੱਸਾ ਪਾਈ ਜਾਂਦੇ ਆ।
27 ਦਾ ਦੇ ਯਾਰ, ਵੇਖ।
ਕੋਈ ਨਹੀਂ, ਕੋਈ ਨਹੀਂ, ਫਿਰ ਕੀ ਆ?
ਦੇ ਦਿਓ, ਬੋਣੀ ਦਾ ਟਾਈਮ ਹੈ ਜੀ, ਦੇ ਦਿਓ। ਇੱਕ ਅੱਧਾ ਪਸ਼ੂ ਹੀ ਲੈ ਕੇ ਜਾਣਾ ਹੁੰਦਾ, ਹੋਰ ਕੋਈ ਲੰਮੀ ਗੱਡੀ ਤਾਂ ਗੱਲ ਨਹੀਂ ਹੁੰਦੀ।
ਦੇ ਦੇ ਯਾਰ, ਸਹੀ ਆ। ਕਿੰਨੇ ਦਾ ਕਹਿਣਾ ਤੂੰ?
ਹੈਂ?
ਕਿੰਨੇ ਦਾ ਕਹਿਣਾ?
ਬਾਈ 35 ਕਹਿੰਦਾ।
ਬਾਈ ਤਾਂ ਭਾਵੇਂ ਜਿੰਨੇ ਮਰਜ਼ੀ ਕਹੀ ਜਾਵੇ, ਹਾਂ ਨਾ ਦੱਸ।
ਕਹਿਣ ਨੂੰ ਜੋ ਮਰਜ਼ੀ ਕਹੀ ਜਾਓ।
ਬਾਈ ਨੂੰ ਵੀ ਆਖਣਾ ਇਹਦਾ ਕਿਰਾਇਆ ਲੈਣਾ।
ਨਹੀਂ, ਮੈਂ ਤਾਂ ਸਾਰਾ ਸਾਹਮਣੇ ਗੱਲ ਕਹੀ ਸੀ, ਅੱਗੇ ਭਾਵੇਂ ਮੈਂ ਕਿਹਾ ਕਿ ਮੇਰਾ ਕਿਰਾਇਆ ਲੈਣਾ ਉਹਦਾ ਬਾਈ, ਪਰ ਰਾਹ ਇੱਥੇ ਤੱਕ ਹੈ।
ਹੁਣ ਹੈਗਾ ਬਾਈ ਰਾਹ ਗੱਲ ਕੋਈ?
ਨਹੀਂ ਬਾਈ, ਨਹੀਂ ਨਹੀਂ।
28 ਦਾ ਦੇ ਯਾਰ।
ਪਾਸੇ ਜਾਣ ਦੋਨੇ ਯਾਰ।
ਕਾਲੇ ਨੂੰ ਵੀ ਨਹੀਂ ਪੁੱਛਦਾ।
ਪੁੱਛ ਪਾਸੇ।
ਉਹ ਭੂਮੇ।
ਉਰੇ ਆ ਯਾਰ।
ਰਹਿ ਕਰ ਲਓ। ਹਾਂ ਯਾਰ ਬਾਈ, ਕਹਿਣ ਨੂੰ ਜੋ ਮਰਜ਼ੀ ਕਹਿ ਲਓ, ਫਿਰ ਮੁੱਲ ਆਪਣਾ ਕੋਈ ਗਲਤ ਬੋਲ ਕੇ ਟਾਈਮ ਗਲਤ ਤਾਂ ਹੈ ਨਹੀਂ।
ਨਹੀਂ ਬਾਈ, ਸਾਨੂੰ
27,000 ਲਾ ਕੇ ਆਪਾਂ ਕੁਛ ਨਹੀਂ।
ਜੇ ਭੂਮੇ ਨੇ ਕਹਿਤਾ 27,000, ਲਾ ਲਾ, ਫੜ ਲਾ, ਲਾ ਲਾ ਅੱਲਾ ਕੋ ਤੇਰੇ ਨਾਲ ਪਕਾਈ ਵਾਲਾ ਸੌਦਾ ਮੂੰਹ ਮਾਰ ਕੇ ਨਹੀਂ ਜਾਂਦਾ ਗੱਲ ਦਾ।
ਕਿੰਨੇ ਦੀ ਹਾਂ?
ਇੱਕੋ ਹੀ ਦੱਸਤਾ, ਇਹਨੇ ਬੰਦੇ ਖੜੇ, 3500 ਰੁਪਿਆ ਘੱਟ ਨਹੀਂ ਦੇਣਾ।
28 ਦਾ ਦੇ ਪੂਰੇ ਦਾ।
ਚਲੋ ਬਸ ਪਿਆਰ ਨਾਲ ਕੀ ਹੋ ਜੂਗਾ ਤੇ ਲੈਣੀ ਆ।
ਲਾ ਫੜ, ਕਹਿਤਾ ਮੁੰਡੇ ਨੇ 28,000।
ਬਾਈ, 35 ਤੋਂ ਪੈਸਾ ਘੱਟ ਨਹੀਂ ਦੇਣਾ। ਮੇਰਾ ਚਿੱਤ ਮੰਨਿਆ ਲੈ, ਚਿੱਤ ਮੰਨਿਆ ਨਾ, ਆਪਣਾ ਜੱਟ ਸੌਦਾ ਸਿੱਧੀ ਗੱਲ
ਅਸੀਂ ਵੀ ਤੁਹਾਡੇ 'ਚ ਹੀ ਹਾਂ।
ਤਾਂ ਹੀ ਕਹਿੰਦਾ ਆਪਣਾ ਸਿੱਧਾ ਸੌਦਾ ਹੀ ਆ ਆਪਣਾ ਤਾਂ।
ਅਸੀਂ ਵੀ ਬਦਲੇ ਵੇ ਹੁਣ।
ਜੈਸਾ ਦੇਸ ਵੈਸਾ ਭੇਸ ਕਰਨਾ ਹੀ ਪੈਂਦਾ।
ਹੈ ਕੋਈ ਸਾਡੇ ਮਤਲਬ ਦੀ ਗੱਲ ਕਿ ਚੁੱਪ ਕਰ
ਤੋਂ ਘੱਟ ਤੇ ਮੈਂ ਹੈ ਨਹੀਂ ਪੂਰਾ ਵੀ ਯਾਰ।
ਤੈਨੂੰ ਮੈਂ 10 ਤਾਂ ਲਖੀਰ ਖਿੱਚ ਗਿਆ, ਫਿਰ ਮੈਂ ਚੁੱਪ ਕਰ ਗਿਆ।
ਚਲੋ ਫਿਰ ਕੋਈ ਚੱਕਰ ਨਹੀਂ।
30,000 ਦਾ ਦਿੰਦਾ ਹੈਗਾ।
ਚਲੋ।
ਉਹ ਬਣਾ ਲੈ, ਖੜ ਜਾ ਹੁਣ।
ਉਹ ਵੱਟ ਲਾ ਪੈਸੇ।
ਸਾਈ ਬਾਤ ਹੋ ਯਾਰ।
ਮੈਂ ਤਾਂ ਆ ਇੱਧਰ ਯਾਰ।
ਬਾਲਾ ਮਾਰਾ ਕੋਲ ਬਈ ਰਾਮਨਾ।
ਬਸ।
ਆ ਜਾ, ਪੈਸੇ ਕਹਣਾ ਅਸੀਂ ਫੜਾ ਦੇਣਾ Bakra, ਫੇਰ ਨਾ ਆਖੀ।
ਓਏ।
ਓਏ ਆ ਜਾ ਕਿਤੇ ਹੋਰ ਖੁੱਬੀ ਕਿਤੇ।
ਚੰਗਾ ਵਿਕਦਾ ਹੁਣ।
ਹੈਂ?
ਚੰਗਾ ਵਿਕਦਾ।
ਇਹਨਾਂ ਦੀ ਮਰਜ਼ੀ ਹੈ।
ਹਾਂ, ਇੱਥੋਂ ਵਾਲੇ ਪੈਸੇ ਨੀ ਲਾਏ, ਬਾਹਰ ਦੇ ਪੈਸੇ ਲਾਏ
ਤੂੰ ਨਹੀਂ ਲਾਏ।
ਕਿੰਨੇ ਚਿਰ ਦਾ ਹੋਊਗਾ ਇਹ?
ਫੁੱਲ ਹੈ।
ਕਿੰਨੇ ਚਿਰ ਦਾ?
ਉਹ ਆ ਜਾ ਬਾਈ।
ਠੀਕ ਵਿਕਦਾ ਬਾਈ ਨੂੰ ਕਹ ਲੈ ਲਾ ਰੁਪਈਏ।
ਨਹੀਂ ਦਿੰਦਾ 30 ਦਾ। ਹੁਣ ਦਾ ਮੁੱਲ 30 ਆ, ਬਾਅਦ ਦਾ ਬਾਅਦ ਚ।
ਹਾਂ।
ਚਲੋ।
ਚਲੋ ਫੜ ਦੋ ਫੜਾ।
ਸਾਈ ਤਾਂ ਫੜ।
ਉਹ ਸਾਈ ਤਾਂ ਮੈਨੂੰ ਪੈਸੇ ਹੀ ਫੜ ਲੈਣੇ ਆਪਾਂ।
ਸਾਈ ਫੜ ਤੂੰ।
ਲਿਆ ਫੜਾ ਕਾਲੇ, ਲਿਆ ਸਾਈ ਫੜਾ ਦੇ।
ਸਾਈ ਉੱਤੇ ਦਾ ਨਾ ਆਖੇਗਾ ਮੈਨੂੰ 1 ਰੁਪਿਆ, ਉਹ ਵੀ ਗੁਨਾ। ਮੈਂ 30 ਕਿਉਂ ਲਾਇਆ ਵੀ ਵੇਖੀ ਜਾਊ ਫਿਰ। ਹਾਂ, ਮੈਂ 4-5000 ਫਾਲਤੂ ਕਿਉਂ ਲਾਇਆ, ਫਿਰ ਵੇਖੀ ਜਾਊ। Bakra ਹੁਣ ਇਹਦੇ ਕੋਲ ਖੜਾ, ਮੈਂ 40,000 ਲਾਇਆ, ਮੂੰਹ ਤੇ ਖੜਾ ਹੈਗਾ। ਜਾਂ ਇਹਦੇ ਵਾਲਾ 40 ਦਾ ਲੈ ਕੇ ਜਾਊਂਗਾ ਜਾਂ ਇਹ ਲੈ ਕੇ ਲਾਓ। ਤੇਰੇ ਵਾਲਾ 40 ਦਾ ਹੋ ਗਿਆ ਨਿਮੇੜ ਕੰਮ ਮੇਰੇ
ਚੱਲ ਕੋਈ ਨਹੀਂ ਯਾਰ, ਲੈ ਜੀ ਗੱਲ ਆ।
ਛੱਡ, ਹੋ ਗਿਆ।
ਬਸ ਗੱਲ ਆ ਕੋਈ।
ਚੱਕ ਵੀ।
ਆ ਗਿਣ ਪੈਸੇ।
ਆ ਕੋਈ ਨਹੀਂ, ਪੈਸੇ ਗਿਣੇ ਹੀ ਆ, ਕੋਈ ਚੱਕਰ ਨਹੀਂ, ਪੈਸੇ ਨਾਲ ਨਹੀਂ ਕੋਈ।
ਲਾ ਵੀ ਆਉਣ ਦੇ, ਆਉਣ ਦੇ, ਇੱਥੇ ਆਈ ਆਉਣ ਦੇ।
ਨਹੀਂ ਨਹੀਂ, ਕੋਈ ਚੱਕਰ।
ਚੱਲੀ ਕਾਠੀ ਜੀ।
ਘਰੇ ਖੜਾ
40,000 ਦਾ ਲਿਆ ਬਾਈ ਦਾ।
ਗੱਲ ਹੀ ਕੋਈ ਨਹੀਂ, ਕੋਈ ਚੱਕਰ। ਚੱਲ ਇੱਛਾ ਬੰਦੇ ਦੀ ਆ।
ਲਓ ਵੀ ਆਹ ਬੱਕਰੇ ਦਾ ਸੌਦਾ ਸਾਥੋਂ ਸਿਰੇ ਨਹੀਂ ਚੜਿਆਗਾ ਤੇ ਕਾਲੇ ਨੇ ਹੋ ਗਿਆ।
ਗੱਡੀ ਭਰਨੀ ਹੈ। ਘਰੇ ਖੜਾ Bakra.
ਪੈਸੇ ਦੇਣੇ ਆ ਕਿ ਬਿਆਨਾ ਕੋਈ?
ਨਹੀਂ, ਲੈ ਲਾਂਗੇ ਪੈਸੇ ਤਾਂ, ਕੋਈ ਚੱਕਰ।
ਬਸ ਠੀਕ ਆ।
40,000 ਦਾ ਤਾਂ ਲਿਆ Bakra.
ਬਸ ਆ ਇਹਦਾ 40,000 ਦਾ ਹੋ ਗਿਆ।